ਤੇ canada ਦਾ ਮਾਹੌਲ। ਹਾਲਾਤ ਬਈ ਤੁਹਾਡੇ ਸਾਹਮਣੇ ਆ ਜੀ। ਇਸ ਟਾਈਮ ਦਸ ਵੱਜ ਕੇ ਸਤਾਈ ਮਿੰਟ ਹੋ ਚੁੱਕੇ ਆ ਜੀ canada ਦੇ ਵਿੱਚ, ਤੇ ਸਾਰੇ ਪਾਸੇ ਸਨੋ ਹੀ ਸਨੋ ਆ ਜੀ, ਦੇਖ ਸਕਦੇ ਹੋ ਤੁਸੀਂ ਹਨਾ। ਘਰਾਂ ਦੀਆਂ ਛੱਤਾਂ ਦੇ ਉੱਤੇ ਅੱਜ ਤਾਂ ਮੈਨੂੰ ਲੱਗਦਾ ਵੀ ਸਾਰੇ ਸੀਜ਼ਨ ਦੀ, ਸਾਰੇ ਸਿਆਲ ਦੀ ਵੱਡੀ ਸਨੋ ਹੀ ਕਹਿ ਸਕਦੇ ਆ ਨਾ, ਦੇਖ ਸਕਦੇ ਹੋ ਨਾ। ਹਮ, ਆਰਾਮ ਨਾਲ ਬਾਈ ਜੀ ਦੋ ਦੋ ਫੁੱਟ ਸਨੋ ਹੋਊਗੀ ਆਰਾਮ ਨਾਲ। ਆ ਦੇਖੋ ਨਾ ਇੱਧਰਲੇ ਏਰੀਆ ਵੀ ਦੋ ਦੋ ਫੁੱਟ ਆ ਜਿਹੜੀ ਸਨੋ ਚੜਾਤੀ ਆ ਅੱਜ ਤਾਂ। ਤੇ ਸਾਰੇ ਲੋਕ ਸਨੋ ਹਟਾਉਣ ਦੇ ਲਈ ਆਪੋ ਆਪਣੇ ਘਰਾਂ ਦੇ ਮੂਹਰੋਂ ਕਹੀਆਂ ਖੁਰਪ ਨਹੀਂ ਮਿੱਟੀ ਜਿਵੇਂ ਰੇਹ ਪਾਉਣ ਦੇ ਲਈ ਹਨਾ, ਮਿੱਟੀ ਸੌਰੀ ਭਰਤ ਪਾਉਂਦੇ ਹੁੰਦੇ ਜਦੋਂ, ਤੇ ਉਦੋਂ ਆਸੇ-ਪਾਸੇ ਜੇ ਕਰਦੇ ਹੁੰਦੇ ਆ ਭਰਤ ਨੂੰ ਘਰ ਦੇ ਬਾਹਰ ਮੂਹਰੋਂ, ਉਵੇਂ ਕਰੀ ਜਾਂਦੇ ਆ ਬਈ। ਤੇ ਦਰਖਤ ਰੁਖਤ ਵੀ ਦੇਖ ਸਕਦੇ ਹੋ ਨਾ, ਸਾਰੇ ਭਰੇ ਹੋਏ ਆ ਸਨੋ ਨਾਲ, ਸਾਰੇ ਜਮਾਂ ਤਾਂਹ ਤੱਕ ਨੱਪੇ ਪਏ ਆ ਜੀ। ਘਰਾਂ ਦੀਆਂ ਛੱਤਾਂ ਸਾਰੀਆਂ ਨੱਪੀਆਂ ਪਈਆਂ ਘਰਾਂ ਦੀਆਂ, ਦੇਖ ਸਕਦੇ ਹੋ ਨਾ। ਗੱਡੀਆਂ ਗੁੱਡੀਆਂ ਬਾਈ ਸਾਰੀਆਂ ਆਹ ਦੇਖੋ ਨਾ ਸਨੋ ਨਾਲ ਨੱਪੀਆਂ ਪਈਆਂ। ਸਾਰੇ ਸੀਜ਼ਨ ਦੀ ਬਈ ਵੱਡੀ ਸਨੋ ਕਹਿ ਸਕਦੇ ਹਾਂ ਆਪਾਂ brampton ਦੇ ਏਰੀਏ ਦੇ ਵਿੱਚ। ਆ ਸਾਰਾ ਏਰੀਆ ਫੁੱਲ ਆ ਜੀ ਇੱਥੇ ਨਾ, ਆ ਦੇਖ ਸਕਦੇ ਹੋ ਨਾ। ਠੰਡ ਦੇ ਵਿੱਚ ਹੁੰਦਾ ਔਖਾ ਹੀ ਆ ਜੀ ਵੈਸੇ ਜੇ ਆਪਾਂ ਦੇਖੀਏ, ਹੁੰਦਾ ਔਖਾ ਹੀ ਆ ਕੰਮ ਤੇ। ਚਲੋ ਵਧੀਆ ਵਧੀਆ ਗੱਲ ਇਹ ਹੈਗੀ ਵੀ ਅੱਜ ਐਤਵਾਰ ਦਾ ਦਿਨ ਸੀ ਵੀ ਕਿਸੇ ਨੇ ਕੰਮ ਤੇ ਨੇ ਜਾਣਾ ਸੀਗਾ, ਪਰ ਜੇ ਹੁਣ ਇਹੀ ਹਿਸਾਬ ਲਾ ਲਓ ਵੀ ਸੁਬਾਹ ਵੇਲੇ ਕੰਮ ਤੇ ਜਾਣਾ ਹੁੰਦਾ, ਲੋਕ ਨਾ ਇੱਥੇ ਸਾਢੇ ਸਾਢੇ ਪੰਜ ਵਜੇ, ਚਾਰ ਚਾਰ ਵਜੇ, ਸਾਢੇ ਚਾਰ ਵਜੇ ਕੰਮ ਤੇ ਨਿਕਲਦੇ ਆ। ਤੇ ਇਹੀ ਜੇ ਕਿਤੇ ਨੋਰਮਲ ਦਿਨ ਹੁੰਦਾ ਤਾਂ ਗੱਡੀਆਂ ਜਿਹੜੀਆਂ ਸਾਰੀਆਂ ਕਾਰਾਂ ਉਹ ਸਨੋ ਦੇ ਵਿੱਚ ਫਸੀਆਂ ਹੋਈਆਂ ਸੀ। ਤੇ ਅੱਜ ਤਾਂ ਤੁਸੀਂ ਇਹ ਹਿਸਾਬ ਲਾ ਲਓ ਵੀ ਲੋਕਾਂ ਤੋਂ ਕੰਮ ਤੇ ਪਹੁੰਚੇ ਨਹੀਂ ਜਾਣਾ ਸੀਗਾ ਜੇ ਆ ਇਦਾਂ ਹੀ ਹਾਲਾਤ ਰਹਿੰਦੇ। ਚਲੋ ਜੀ ਅੱਜ ਕਿਸਮਤ ਚੰਗੀ ਸੀ, ਅੱਜ ਐਤਵਾਰ ਸੀਗਾ। ਅੱਜ ਦੇਖੋ ਨਾ ਸਾਰੇ ਦਰਖਤਾਂ ਦਰੁਖਤਾਂ ਭਰੀ ਪਈ ਹੈ ਸਾਰੇ ਤਾਂ ਤੱਕ। ਵਧੀਆ ਗੱਲ ਇਹ ਰਹਿ ਗਈ ਵੀ ਅੱਜ ਐਤਵਾਰ ਸੀ ਤੇ ਲੋਕ ਆ ਜਿਹੜਾ ਆਰਾਮ ਨਾਲ ਆਪਦੇ ਘਰਾਂ ਦੇ ਮੂਹਰੋਂ ਆ ਸਾਰੇ ਦਰਖਤ ਦਰੁਖਤ ਭਰੇ ਆ, ਹਟਾਈ ਜਾਂਦੇ ਆ ਸਨੋ ਨੂੰ।
ਬਰਫ਼ ਬਰਫ਼ ਕਰਾਤੀ ਜੀ ਐਤਕੀ, ਹਨਾ। ਪਿਛਲੇ ਸਾਲ ਇੰਨੀ ਸਨੋ ਹੈ ਨਹੀਂ ਸੀਗੀ, ਪਿਛਲੇ ਸਾਲ ਨਾ ਬੜੀ ਥੋੜ੍ਹੀ ਸੀਗੀ ਸਨੋ। ਪਿਛਲੇ ਸਾਲ ਤਾਂ ਤੁਸੀਂ ਮੰਨ ਕੇ ਚੱਲੋ ਵੀ ਮਸਾਂ ਕੋਈ ਕਹਿ ਦਈਏ ਚਾਰ ਕੁ ਸਨੋਆਂ ਪਈਆਂ ਸੀ ਸਾਰੇ ਸੀਜ਼ਨ ਦੇ ਵਿੱਚ। ਇੱਥੇ ਪੈਂਦੀ ਹੈ ਸਨੋ ਦਸੰਬਰ ਤੋਂ ਲੈ ਕੇ, ਓਂਟਾਰੀਓ ਦੀ ਗੱਲ ਕਰਦਾ, ਅਲਬਰਟਾ ਵਾਲੀ ਸਾਈਡ ਤਾਂ ਜ਼ਿਆਦਾ ਪੈ ਜਾਂਦੀ ਆ, ਮੈਂ ਓਂਟਾਰੀਓ ਦੀ ਗੱਲ ਕਰਦਾ ਤੁਹਾਡੇ ਨਾਲ, ਆ brampton ਦੀ। ਦਸੰਬਰ ਤੋਂ ਲੈ ਕੇ ਮਾਰਚ ਅਪ੍ਰੈਲ ਦੇ ਵਿੱਚ ਦਿਨ ਬਦਲਣੇ ਸ਼ੁਰੂ ਹੋ ਜਾਂਦੇ ਆ। ਇਹ ਚਾਰ ਕੁ ਮਹੀਨੇ ਪੈਂਦੀ ਹੁੰਦੀ ਹੈ ਸਨੋ, ਅਤੇ ਪਿਛਲੇ ਸਾਲ ਤਾਂ ਮਸਾਂ ਤਿੰਨ ਚਾਰ ਸਨੋਆਂ ਜਿਹੀਆਂ ਪਈਆਂ ਸੀ, ਅਤੇ ਇਸ ਸਾਲ ਤਾਂ ਬਾਈ ਜੀ ਧੰਨ ਧੰਨ ਕਰਾਈ ਪਈ ਆ। ਮੈਨੂੰ ਲੱਗਦਾ ਵੀ ਐਤਕੀ ਦਸੰਬਰ ਦੇ ਪਹਿਲੇ ਹਫ਼ਤੇ ਦੀ ਸਨੋ ਪੈਣ ਲੱਗੀ ਆ, ਅਤੇ ਅੱਜ ਫਰਵਰੀ ਦਾ ਦਿਨ ਹੈਗਾ ਆਪਣੇ ਕੋਲ ਐਤਵਾਰ। ਲਗਾਤਾਰ ਹਫ਼ਤੇ ਦੇ ਵਿੱਚ ਕੋਈ ਚਾਰ ਦਿਨ, ਕਦੇ ਪੰਜ, ਮਤਲਬ ਕਿ ਚਲੋ ਚਾਰ ਦਿਨ ਤਾਂ ਹਫ਼ਤੇ 'ਚ ਪੈਂਦੀ ਹੀ ਪੈਂਦੀ ਆ ਹੁਣ ਤਾਂ ਡੇਲੀ। ਅਤੇ ਹਾਲਾਤ ਬਾਈ ਜੀ ਸਾਹਮਣੇ ਆ, ਲੋਕ ਘਰਾਂ ਤੋਂ ਉੱਠੇ ਆ, ਨਿਕਲੇ ਆ ਹਜੇ ਹੁਣੇ ਹੀ ਦਸ ਕੁ ਵਜੇ ਤੱਕ, ਸਾਢੇ ਦਸ ਹੋਏ ਆ। ਲੋਕ ਹਜੇ ਹੁਣ ਆ ਜਿਹੜੀ ਆਪਦੇ ਘਰਾਂ ਦੇ ਬਾਰਾਂ ਦੇ ਵਿੱਚੋਂ ਸਨੋ ਸਨਾਹ ਹਟਾਉਣ ਦੇ ਵਿੱਚ ਬਈ ਲੱਗੇ ਹੋਏ ਆ। ਪਰ ਐਂ ਆ ਯਾਰ, ਇੱਕ ਗੱਲ ਤਾਂ ਦੇਖਣ ਵਾਲੀ ਹੈਗੀ ਵੀ ਇਹੋ ਜਿਹੇ ਹਾਲਾਤਾਂ ਦੇ ਵਿੱਚ ਸਰਵਾਈਵ ਕਰਨਾ ਬਹੁਤ ਔਖਾ। ਤੁਸੀਂ ਹੁਣ ਇਹ ਦੇਖ ਲਓ ਵੀ ਲੋਕਾਂ ਦੇ ਦਾ ਜੀਵਨ ਪੱਧਰ ਉਹ ਕਿਹੋ ਜਿਹਾ ਹੋਊਗਾ, ਹੈ ਨਾ। ਇੰਨੀ ਸਖਤ ਠੰਡ ਦੇ ਵਿੱਚ ਕੰਮ 'ਤੇ ਵੀ ਜਾਣਾ, ਕੰਮ ਕਰਨੇ ਆ। ਜਿਹੜੇ ਤਾਂ ਕੋਈ ਅੰਦਰ ਵੇਅਰ ਹਾਊਸਾਂ ਦੇ ਵਿੱਚ ਕੰਮ ਕਰਦੇ, ਉਹਨਾਂ ਲਈ ਤਾਂ ਫਿਰ ਵੀ ਸੌਖਾ ਹੋ ਜਾਂਦਾ ਵੀ ਚਲੋ ਅੰਦਰ ਹੀਟਰ ਹੂਟਰ ਦਾ ਪ੍ਰਬੰਧ ਹੁੰਦਾ, ਪਰ ਜਿਹੜੇ ਬਾਹਰ ਕੰਮ ਕਰਦੇ ਆ ਉਹਨਾਂ ਲਈ ਤਾਂ ਬਾਈ ਜੀ ਨਜਾਇਜ਼ ਹੀ ਔਖਾ ਹੋ ਜਾਂਦਾ ਹੁਣ, ਕਿਉਂਕਿ ਤਾਪਮਾਨ ਬਈ ਮਾਈਨਸ। ਹੁਣ ਤੁਸੀਂ ਆਹ ਦੇਖ ਲਓ ਵੀ ਮੈਂ ਘੰਟਾ ਪਹਿਲਾਂ ਨਿਕਲਿਆ ਸੀਗਾ ਇੱਥੋਂ ਅਤੇ ਘੰਟਾ ਬਾਅਦ 'ਚ ਹੁਣ ਮੈਂ ਆਇਆ ਇੱਥੇ, ਅਤੇ ਬਾਈ ਹਜੇ ਵੀ ਕਰੀ ਜਾਂਦਾ ਸਾਫ਼। ਦੋ ਦੋ ਘੰਟੇ ਬਾਈ ਜੀ, ਤਿੰਨ ਤਿੰਨ ਘੰਟੇ ਸਨੋ ਹਟਾਉਣ 'ਤੇ ਲੰਘ ਜਾਂਦੇ ਆ। ਆਹ ਦੇਖੋ ਨਾ, ਤਿੰਨ ਤਿੰਨ ਫੁੱਟ ਆਰਾਮ ਨਾਲ ਹੋਊਗੀ ਤੁਹਾਡੇ ਸਾਹਮਣੇ, ਢਾਈ ਢਾਈ ਤਿੰਨ ਤਿੰਨ ਫੁੱਟ ਜਿਹੜੀ ਸਨੋ ਆ ਉਹ ਚੜ੍ਹ ਜਾਂਦੀ ਇੱਥੇ, ਆਹ ਦੇਖ ਸਕਦੇ ਹੋ। ਸੋ ਇੱਦਾਂ ਦੇ ਹਾਲਾਤ ਬਾਈ ਜੀ ਬਣ ਜਾਂਦੇ ਆ ਸਨੋ ਦੇ ਟਾਈਮ ਦੇ ਵਿੱਚ। ਲਾਈਫ ਬਹੁਤ ਹਾਰਡ ਆ ਬਾਈ ਜੀ। ਲੋਕ ਜਿਵੇਂ ਆਪਾਂ ਕਹਿ ਦਈਏ ਆਪਣੇ ਕਹਿ ਦਿੰਦੇ ਆ ਵੀ canada ਜੀ canada, ਹਨਾ, ਪਰ canada ਦਾ ਇੱਕ ਆਹ ਰੂਪ ਵੀ ਹੈਗਾ ਜੀ।
ਕੰਮ ਧੰਦਾ ਕੋਈ ਔਖੀ ਗੱਲ ਨਹੀਂ ਗੀ, ਕੰਮ ਧੰਦਾ ਬਾਈ ਹਰੇਕ ਹੀ ਕਰ ਲੈਂਦਾ, ਬਾਕੀ ਕਰਨਾ ਚਾਹੀਦਾ ਹੀ ਆ। ਪਰ ਆਹ ਜਿਹੜਾ ਇੱਕ ਮੇਨ ਕੰਮ ਆ ਜਿਹੜਾ ਤੁਸੀਂ ਇਹ ਦੇਖੋ, ਹੁਣ ਲੋਕ ਸਾਰੇ ਕਰੀ ਜਾਂਦੇ, ਤਿੰਨ ਤਿੰਨ ਚਾਰ ਚਾਰ ਘੰਟੇ ਹੋ ਗਏ ਲੋਕਾਂ ਨੂੰ ਲੱਗਿਆ ਪਿਆ ਨੂੰ ਸਨੋ ਹਟਾਉਂਦਿਆਂ ਨੂੰ। ਕਾਰਾਂ ਕੂਰਾਂ ਸਾਰੀਆਂ ਦੇਖੋ ਨਾ, ਕਾਰਾਂ ਕੂਰਾਂ ਸਾਰੀਆਂ ਦੱਬੀਆਂ ਹੋਈਆਂ ਵਿੱਚ ਸਨੋ ਦੇ, ਘੱਟੋ ਘੱਟ ਅੱਧਾ ਅੱਧਾ ਫੁੱਟ ਤਾਂ ਹੋਊਗੀ ਇਹਨਾਂ ਤੇ ਵੀ, ਕਾਰਾਂ ਦੇ ਉੱਤੇ ਵੀ ਪਈ ਸਾਰੇ ਪਾਸੇ। ਇਹ ਹਾਲਾਤ ਆ ਜੀ ਇਸ ਟਾਈਮ brampton ਸ਼ਹਿਰ ਦੇ। ਸਾਰੇ ਲੋਕ ਹਟਾਈ ਹਟੂਈ ਜਾਂਦੇ, ਆਸੇ ਪਾਸੇ ਕਰੀ ਜਾਂਦੇ ਆ ਸਨੋ ਚੋਂ। ਮਨਪ੍ਰੀਤ ਬਾਈ ਹੈਲੋ ਜੀ। ਦੇਖ ਸਕਦੇ ਹੋ ਜੀ ਮਾਹੌਲ ਸਾਰੇ। ਆ ਮਨਪ੍ਰੀਤ ਬਾਈ ਜੀ ਬਹੁਤ ਬਹੁਤ ਵਧੀਆ ਜੀ। ਲਓ ਜੀ ਆਪਾਂ ਆ ਗਏ ਹਾਂ। ਕਿੱਥੋਂ ਜੀ ਆਪਾਂ ਵੀਰੇ? brampton ਤੋਂ ਆ ਜੀ, brampton ਦੇ ਵਿੱਚੋਂ ਗੱਲਬਾਤ ਕਰ ਰਹੇ ਹਾਂ ਤੁਹਾਡੇ ਨਾਲ। ਤੇ ਚਾਰ ਪੰਜ ਕੁ ਮਿੰਟ ਦਾ ਆਪਾਂ ਤੁਹਾਡਾ ਸਮਾਂ ਲੈਂਦੇ ਹਾਂ ਜੀ, ਇਸ ਤੋਂ ਬਾਅਦ ਆਪਾਂ ਵੀ ਸਨੋ ਹਟਾਉਣ ਲੱਗਣਾ ਜੀ ਹੁਣ, ਹਨਾ। ਆਹ ਦੇਖ ਲਓ ਹੁਣ ਆਪਣੇ ਵੀ ਕਿੰਨੀ ਪਈ ਹੈਗੀ ਸਨੋ, ਫਿਰ ਆਪਾਂ ਵੀ ਹਟਾਵਾਂਗੇ। ਮਾਹੌਲ, ਕਾਰਾਂ ਬਈ ਜਿਵੇਂ ਆਪਣੇ ਤਾਂ ਠੰਡ ਦੇ ਵਿੱਚ ਬੁੜੀਆਂ ਵਿਚਾਰੀਆਂ ਚੁੱਲ੍ਹੇ ਚੱਲ੍ਹੇ 'ਤੇ ਬੈਠੀਆਂ ਰਹਿੰਦੀਆਂ, ਵਿਚਾਰੀ ਬੁੜੀ ਆ ਹੈ ਨਾ, ਲੇਡੀ ਆ ਜਿਹੜੀ ਹਟਾ ਰਹੀ ਆ। Punjab ਤੋਂ ਬਾਈ ਜੀ ਆਪਣਾ ਫਰੀਦਕੋਟ ਏਰੀਆ ਜੀ। ਆਵੇ ਕਾਰ ਤਿਲਕਦੀ ਆਉਂਦੀ ਆ, ਉਹ ਦੇਖੋ ਸਾਡੇ ਹੈ ਨਾ, ਕਾਰਾਂ ਬੜੀਆਂ ਤਿਲਕਦੀਆਂ ਬਈ ਇੱਥੇ। ਬਹੁਤ ਜ਼ਿਆਦਾ ਐਕਸੀਡੈਂਟ ਜਿਹੜੇ ਸਨੋ ਦੇ ਕਾਰਨ ਹੋ ਜਾਂਦੇ ਇੱਥੇ। ਆਪਾਂ ਨਾ ਕਹਿੰਦੇ ਹੁੰਦੇ ਸੀ ਯਾਰ ਇੱਥੇ ਤਾਂ ਬਹੁਤ ਵੱਜ ਜਾਂਦੀਆਂ ਆਪਸ ਵਿੱਚ ਕਾਰਾਂ ਕੂਰਾਂ ਜਿਹੀਆਂ, ਪਰ ਕਾਰਾਂ ਵੱਜਣ ਦਾ ਕਾਰਨ ਬਈ ਜੀ ਆਹ ਸਨੋ ਹੀ ਹੁੰਦੀ ਇੱਥੇ। ਖੁਰਨ ਜਦੋਂ ਪੈ ਜਾਂਦੀ ਹੈ ਧਰਤੀ ਤੇ ਕਾਰਾਂ ਕੂਰਾਂ ਤਿਲਕਦੀਆਂ, ਉਦੋਂ ਸਨੋ ਪੈਂਦੀ ਹੈ ਜੀ ਇੱਥੇ ਹੈ ਨਾ। ਗੱਡੀ ਕਰੀਏ ਜੀ ਸਟਾਰਟ, ਵਿੱਚ ਬੈਠੇ। ਆਹ ਹਾਲਾਤ ਆ ਜੀ ਇਸ ਟਾਈਮ ਸਨੋ ਦੇ। ਆਪਣੀ ਗੱਡੀ ਵੀ ਵੇਖ ਲਓ ਭਰੀ ਖੜੀ ਹੈ ਜੀ। ਬਸ ਥੋੜ੍ਹੇ ਕੁ ਟਾਈਮ ਨੂੰ ਆਪਾਂ ਕਰਦੇ ਹਾਂ ਜੀ। ਭਲੂਰ ਵੱਲ ਦੇ, ਓਕੇ ਮਨਪ੍ਰੀਤ ਬਾਈ ਭਲੂਰ। ਹਾਂਜੀ ਹਾਂਜੀ ਬਾਈ ਜੀ ਮੈਂ ਜਾਣਦਾ ਜੀ ਭਲੂਰ ਏਰੀਆ। ਘਰਾਂ ਦੀਆਂ ਛੱਤਾਂ ਬਈ ਇੱਥੇ ਤਕੋਣੀਆਂ ਹੁੰਦੀਆਂ, ਕਿਉਂਕਿ ਤਕੋਣੀਆਂ ਬਣਨ ਦਾ ਕਾਰਨ ਵੀ ਆਹ ਸਨੋ ਹੀ ਆ। ਕਿਉਂਕਿ ਜਦੋਂ ਹੁਣ ਤੁਸੀਂ ਇਹ ਦੇਖੋ ਜੀ ਆਪਣੇ ਨੂੰ ਚੌਰਸ ਛੱਤਾਂ ਹੋਣ ਇੱਥੇ ਤਾਂ ਤਾਂ ਸਨੋ ਆ ਜਿਹੜੀ ਉਹ ਸਾਰੀ ਦੀ ਸਾਰੀ ਉੱਤੇ ਆ, ਜਿੰਨੀ ਹੁਣ ਧਰਤੀ ਤੇ ਪਈ ਆ। ਹੁਣ ਤੁਸੀਂ ਇਹ ਦੇਖ ਲਓ ਵੀ ਇਹਦਾ ਭਾਰ ਕਿੰਨਾ ਹੋ ਸਕਦਾ। ਇਹ ਬਰਫ਼ ਹੀ ਆ, ਆਪਾਂ ਇਹਨੂੰ ਸਨੋ ਨਹੀਂ ਕਹਿ ਸਕਦੇ, ਬਰਫ਼ ਆ ਕੱਚੀ। ਜਦੋਂ ਇਹਨੂੰ ਥੋੜ੍ਹਾ ਜਿਹਾ ਨੱਪ ਜੇ ਦਿੱਤਾ, ਫਿਰ ਇਹ ਜਿਹੜੀ ਆਪਣੀ ਬਰਫ਼ ਹੁੰਦੀ ਰੀਅਲ ਉਹ ਬਣ ਜੂਗੀ। ਤੇ ਇਹੀ ਜੇ ਹੁਣ ਘਰਾਂ ਦੀਆਂ ਛੱਤਾਂ ਉੱਤੇ ਜਮਾਂ ਤਾਂ ਡਿੱਗ ਜੇ ਤਾਂ ਤੁਸੀਂ ਹਾਲਾਤ ਦੇਖ ਲਓ ਵੀ ਘਰਾਂ ਦੇ ਕੀ ਬਣਨਗੇ। ਜ਼ਿਆਦਾਤਰ ਲੱਕੜ ਦੇ ਘਰ ਹੁੰਦੇ ਆ ਤੇ ਚੀਲ ਦੀ ਲੱਕੜ ਵਰਤੀ ਜਾਂਦੀ ਹੈ ਘਰਾਂ ਦੇ ਵਿੱਚ। ਤੇ ਹਾਲਾਤ ਫਿਰ ਵੇਖ ਲਓ ਵੀ ਘਰਾਂ ਦੇ ਕੀ ਬਣਨਗੇ, ਐਂ ਤਾਂ ਘਰ ਸਾਰੇ ਆ ਜਿਹੜੇ ਉਹ ਥੱਲੇ ਡਿੱਗ ਜਾਣਗੇ ਜੇ ਇੱਦਾਂ ਹੀ ਰਹੇ ਤਾਂ। ਤੇ ਇਸ ਕਰਕੇ ਘਰਾਂ ਦੀਆਂ ਜਿਹੜੀਆਂ ਛੱਤਾਂ ਉਹ ਤਿਕੋਣੀਆਂ ਬਣਾਈਆਂ ਜਾਂਦੀਆਂ ਇੱਥੇ, ਵੀ ਜਿਹੜੀ ਕੋਈ ਸਨੋ ਹੁੰਦੀ ਆ ਤਾਂ ਡਿੱਗਦੀ ਆ, ਬਾਅਦ ਦੇ ਵਿੱਚ ਉਹ ਥੱਲੇ ਡਿੱਗ ਪੈਂਦੀ ਧਰਤੀ ਤੋਂ। ਸਾਰੇ ਦਰਖਤ ਬਈ ਸੁੱਕੇ ਆ ਇੱਕ ਵਾਰੀ। ਆਪਣੇ ਤਾਂ ਨਾ ਜਿਵੇਂ ਲਗਾਤਾਰ ਪਾਣੀ ਪੂਣੀ ਦੇ ਵਿੱਚ ਦਰਖਤ ਖੜ੍ਹਾ ਰਹੇ ਤੇ ਆਪਣੇ ਜਿਵੇਂ ਕਹਿੰਦੇ ਵੀ ਸੁੱਕ ਜਾਂਦਾ ਹੁੰਦਾ, ਪਰ ਇੱਥੇ ਪਤਾ ਨਹੀਂ ਕਿਉਂ ਇੱਥੋਂ ਦੇ ਦਰਖਤ ਤਾਂ ਸੁੱਕਦੇ ਨਹੀਂ। ਜਦੋਂ ਹੋਊਗੀ ਨਾ ਇੱਥੇ ਮਾੜੀ ਜਿਹੀ ਗਰਮੀ ਜੂਨ ਜੁਲਾਈ ਦੇ ਵਿੱਚ, ਇਹ ਦਰਖਤ ਦੁਬਾਰਾ ਆਏ ਸਾਰੇ। ਹੁਣ ਆਹ ਸਨੋ ਦੇ ਵਿੱਚ ਜਮਾਂ ਨੱਪੇ ਪਏ ਆ ਸਾਰੀਆਂ ਦੀਆਂ ਜੜ੍ਹਾਂ, ਛੋਟਾ ਜਿਹਾ ਜਿਵੇਂ ਹੁਣ ਨੱਪਿਆ ਪਿਆ ਸਾਰਾ। ਉਹ ਦੇਖ ਲਓ ਨਾ, ਛੋਟੇ ਛੋਟੇ ਦਰਖਤ ਸਾਰੇ ਨੱਪੇ ਪਏ ਆ, ਪਰ ਫਿਰ ਵੀ ਜਦੋਂ ਗਰਮੀ ਦੇ ਦਿਨ ਜੇ ਆ ਗਏ ਸਾਰੇ ਬਾਹਰ ਨਿਕਲ ਆਉਣਗੇ। ਆ ਮਤਲਬ ਹਰੇ ਹੋ ਜਾਣੇ ਇਹਨਾਂ ਨੇ ਸਾਰਿਆਂ ਨੇ। ਆ ਹੁਣ ਸਾਰੇ ਦਰਖਤ ਜਿਹੜੇ ਉੱਤੇ ਬ- ਤਾਂਹ ਤੱਕ ਬਰਫ਼ ਪਈ ਹੈ ਇਹਨਾਂ ਦੇ, ਜਮਾਂ ਤਾਂਹ ਤੱਕ, ਟੀਸੀ ਤੱਕ। ਇਹ ਹਾਲਾਤ ਆ ਜੀ ਇਸ ਟਾਈਮ canada ਦੇ ਸ਼ਹਿਰ brampton ਦੇ। brampton ਚੋਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਲੇਡੀਜ਼ ਜਿਹੜੀ ਆਪਦੀ ਹਨਾ ਬਰਫ਼ ਪਾਸੇ ਕਰ ਰਹੀ ਆ। ਸਾਰੇ ਲੋਕ ਆ ਜਿਹੜੇ ਆਪੋ ਆਪਣੇ ਕੰਮਾਂ ਧੰਦਿਆਂ ਤੋਂ ਲੱਗੇ ਹੋਏ ਆ, ਸਨੋ ਹਟਾਉਣ ਲੱਗੇ ਹੋਏ ਆ। ਤੇ ਬਾਈ ਜੀ ਬਹੁਤ ਬਹੁਤ ਮਿਹਰਬਾਨੀ, ਤੁਸੀਂ ਹਨਾ ਜੁੜੇ ਹੋ। ਤੇ ਆਪਾਂ ਵੀ ਜਿਹੜਾ ਹੁਣ ਆਪਣੇ ਵੀ ਸਨੋ ਹਟਾਉਣ ਦਾ ਟਾਈਮ ਹੋ ਗਿਆ, ਤੇ ਹੋਰ ਘੰਟੇ ਕੁ ਤੱਕ ਆਪਾਂ ਤੁਹਾਡੇ ਨਾਲ ਲਾਈਵ ਦੇ ਵਿੱਚ ਆਵਾਂਗੇ ਜੀ। ਘੰਟੇ ਡੇਢ ਘੰਟੇ ਤੱਕ ਅਰਾਊਂਡ, ਜਦੋਂ ਇੱਥੇ ਬਾਰਾਂ ਕੁ ਵਜੇ ਹੋਏ, ਨੌ ਦਸ ਕੁ ਵਜੇ ਲਾਈਵ 'ਚ ਆਵਾਂਗੇ ਦੁਬਾਰਾ। ਓਨੇ ਟਾਈਮ ਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।